ਹੈ ਔਰ ਕਿੰਨੇ ਲੋਕਾਂ ਤੇ ਉੱਤੇ ਪਰਚਾ?
ਇੱਕ ਕੰਪਲੇਂਟ ਐਸਪੀ ਆਪਰੇਸ਼ਨ ਹੁਸ਼ਿਆਰਪੁਰ ਜੀ ਵੱਲੋਂ ਆਈ ਸੀ, ਜਿਹਤੇ ਉਹਨਾਂ ਨੇ ਇਨਕੁਆਇਰੀ ਕੀਤੀ ਹੈ ਕਿ ਇੱਕ ਜਿਹੜੀ ਲੜਕੀ ਹੈ, ਜੈਸਮੀਨ ਨਾਮ ਦੀ ਲੜਕੀ ਸੀ, ਉਹ ਮਾਊਂਟ ਕਾਰਮਲ ਸਕੂਲ ਮੇਹਟੀਆਣਾ ਦੇ ਵਿੱਚ ਪੜ੍ਹਦੀ ਸੀ, ਜਿਹੜੀ 14 ਸਾਲ ਦੀ ਸੀ। ਉਸਨੇ 2022 ਦੇ ਵਿੱਚ ਆਤਮ ਹੱਤਿਆ ਕਰ ਲਈ ਸੀ, ਜਿਸ ਤੋਂ ਬਾਅਦ ਉਸ ਦੀ ਜਿਹੜੀ ਮਾਤਾ ਹੈ ਜਗਦੀਸ਼ ਕੌਰ, ਪਿੰਡ ਬੱਡੋ ਵੱਲੋਂ ਇੱਕ ਕੰਪਲੇਂਟ ਐਸਪੀ ਆਪਰੇਸ਼ਨ ਸਾਹਿਬ ਨੂੰ ਦਿੱਤੀ ਗਈ। ਉਹਨਾਂ 'ਤੇ ਇਨਕੁਆਇਰੀ ਕਰਕੇ ਜਿਹੜੀ ਹੈ ਇੱਕ ਪਰਚਾ ਦਰਜ ਹੋਣ ਦੀ ਸਿਫਾਰਿਸ਼ ਸਾਡੇ ਕੋਲ ਆਈ ਹੈ। ਸਕੂਲ ਦੀ ਜਿਹੜੀ ਹੈ ਮੈਡਮ ਅਮਨਦੀਪ ਕੌਰ ਹੈ ਐਂਡ ਉਹਦੇ 'ਤੇ ਜਿਹੜਾ ਪਰਚਾ 305 ਆਈਪੀਸੀ ਐਫਆਈਆਰ ਨੰਬਰ 57 ਮਿਤੀ 8/6/2024 ਨੂੰ ਅੰਡਰ ਸੈਕਸ਼ਨ 305 ਆਈਪੀਸੀ ਦਰਜ ਕੀਤਾ ਗਿਆ ਹੈ। ਐਂਡ ਇਹਦੇ ਵਿੱਚ ਇਸ ਤੋਂ ਪਹਿਲਾਂ ਜੈਸਮੀਨ ਜਿਹੜੀ ਹੈ ਲੜਕੀ ਆ, ਉਹਨੇ ਸਾਲ ਦਸੰਬਰ ਦੇ ਵਿੱਚ ਸੁਸਾਈਡ ਕਰ ਲਿਆ ਸੀ ਕੋਈ ਜ਼ਹਿਰੀਲੀ ਚੀਜ਼ ਖਾ ਕੇ। ਉਸ ਵਕਤ ਜਗਦੀਸ਼ ਕੌਰ, ਉਸ ਦੀ ਮਾਤਾ ਵੱਲੋਂ ਕੋਈ ਵੀ ਕਾਰਵਾਈ ਜਾਂ ਕਿਸੇ 'ਤੇ ਸ਼ੱਕ ਨਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਸੀ, ਸਟੇਟਮੈਂਟ ਦਰਜ ਕਰਵਾਈ ਸੀ। ਉਸ ਤੋਂ ਬਾਅਦ ਉਹਦੀ 174 ਦੀ ਕਾਰਵਾਈ ਹੋਈ ਸੀ। ਬਟ ਉਸ ਤੋਂ ਬਾਅਦ ਉਹਨੂੰ ਜਦੋਂ ਹੌਲੀ ਹੌਲੀ ਚੀਜ਼ਾਂ ਪਤਾ ਲੱਗਣੀਆਂ ਸਟਾਰਟ ਹੋਈਆਂ ਜਾਂ ਉਹਨੇ ਆਪਣੀ ਲੜਕੀ ਦੇ ਬੁੱਕਸ ਵਗੈਰਾ ਨੂੰ ਫੋਲਿਆ, ਤਾਂ ਉਹਦੇ ਵਿੱਚ ਉਹਨੇ ਮੈਡਮ ਅਮਨਦੀਪ ਦੇ ਖਿਲਾਫ ਜਿਹੜੇ ਆ ਕੁਛ ਚੀਜ਼ਾਂ ਲਿਖੀਆਂ ਸੀ, ਜਿਨ੍ਹਾਂ ਦੀ ਇਨਕੁਆਇਰੀ ਹੋਈ ਅਤੇ ਇਨਕੁਆਇਰੀ ਤੋਂ ਬਾਅਦ ਇਹ ਪਰਚੇ ਦੀ ਸਾਡੇ ਕੋਲ ਦਰਜ ਹੋਇਆ ਸੀ।
ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਮੈਡਮ ਦੀ?
ਨਹੀਂ, ਹਜੇ ਤੱਕ ਜਿਹੜੇ ਆ 8/6/2024 ਨੂੰ ਪਰਚਾ ਦਰਜ ਹੋਇਆ ਹੈ। ਅਜੇ ਅਸੀਂ ਰੇਡ ਕਰ ਰਹੇ ਹਾਂ ਐਂਡ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਕਿੰਨੇ ਜਣਿਆਂ ਤੇ ਉਹ ਕੀਤਾ ਗਿਆ ਜੀ ਟੋਟਲ?
ਮੈਡਮ ਅਮਨਦੀਪ ਕੌਰ ਜਿਹੜੇ 21 ਦੋਸ਼ੀ ਨੇ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ।
ਹੈ ਔਰ ਕਿੰਨੇ ਲੋਕਾਂ ਤੇ ਉੱਤੇ ਪਰਚਾ?
ਇੱਕ ਕੰਪਲੇਂਟ ਐਸਪੀ ਆਪਰੇਸ਼ਨ ਹੁਸ਼ਿਆਰਪੁਰ ਜੀ ਵੱਲੋਂ ਆਈ ਸੀ, ਜਿਹਤੇ ਉਹਨਾਂ ਨੇ ਇਨਕੁਆਇਰੀ ਕੀਤੀ ਹੈ ਕਿ ਇੱਕ ਜਿਹੜੀ ਲੜਕੀ ਹੈ, ਜੈਸਮੀਨ ਨਾਮ ਦੀ ਲੜਕੀ ਸੀ, ਉਹ ਮਾਊਂਟ ਕਾਰਮਲ ਸਕੂਲ ਮੇਹਟੀਆਣਾ ਦੇ ਵਿੱਚ ਪੜ੍ਹਦੀ ਸੀ, ਜਿਹੜੀ 14 ਸਾਲ ਦੀ ਸੀ। ਉਸਨੇ 2022 ਦੇ ਵਿੱਚ ਆਤਮ ਹੱਤਿਆ ਕਰ ਲਈ ਸੀ, ਜਿਸ ਤੋਂ ਬਾਅਦ ਉਸ ਦੀ ਜਿਹੜੀ ਮਾਤਾ ਹੈ ਜਗਦੀਸ਼ ਕੌਰ, ਪਿੰਡ ਬੱਡੋ ਵੱਲੋਂ ਇੱਕ ਕੰਪਲੇਂਟ ਐਸਪੀ ਆਪਰੇਸ਼ਨ ਸਾਹਿਬ ਨੂੰ ਦਿੱਤੀ ਗਈ। ਉਹਨਾਂ 'ਤੇ ਇਨਕੁਆਇਰੀ ਕਰਕੇ ਜਿਹੜੀ ਹੈ ਇੱਕ ਪਰਚਾ ਦਰਜ ਹੋਣ ਦੀ ਸਿਫਾਰਿਸ਼ ਸਾਡੇ ਕੋਲ ਆਈ ਹੈ। ਸਕੂਲ ਦੀ ਜਿਹੜੀ ਹੈ ਮੈਡਮ ਅਮਨਦੀਪ ਕੌਰ ਹੈ ਐਂਡ ਉਹਦੇ 'ਤੇ ਜਿਹੜਾ ਪਰਚਾ 305 ਆਈਪੀਸੀ ਐਫਆਈਆਰ ਨੰਬਰ 57 ਮਿਤੀ 8/6/2024 ਨੂੰ ਅੰਡਰ ਸੈਕਸ਼ਨ 305 ਆਈਪੀਸੀ ਦਰਜ ਕੀਤਾ ਗਿਆ ਹੈ। ਐਂਡ ਇਹਦੇ ਵਿੱਚ ਇਸ ਤੋਂ ਪਹਿਲਾਂ ਜੈਸਮੀਨ ਜਿਹੜੀ ਹੈ ਲੜਕੀ ਆ, ਉਹਨੇ ਸਾਲ ਦਸੰਬਰ ਦੇ ਵਿੱਚ ਸੁਸਾਈਡ ਕਰ ਲਿਆ ਸੀ ਕੋਈ ਜ਼ਹਿਰੀਲੀ ਚੀਜ਼ ਖਾ ਕੇ। ਉਸ ਵਕਤ ਜਗਦੀਸ਼ ਕੌਰ, ਉਸ ਦੀ ਮਾਤਾ ਵੱਲੋਂ ਕੋਈ ਵੀ ਕਾਰਵਾਈ ਜਾਂ ਕਿਸੇ 'ਤੇ ਸ਼ੱਕ ਨਾ ਜ਼ਾਹਿਰ ਕਰਦੇ ਹੋਏ ਕਿਹਾ ਗਿਆ ਸੀ, ਸਟੇਟਮੈਂਟ ਦਰਜ ਕਰਵਾਈ ਸੀ। ਉਸ ਤੋਂ ਬਾਅਦ ਉਹਦੀ 174 ਦੀ ਕਾਰਵਾਈ ਹੋਈ ਸੀ। ਬਟ ਉਸ ਤੋਂ ਬਾਅਦ ਉਹਨੂੰ ਜਦੋਂ ਹੌਲੀ ਹੌਲੀ ਚੀਜ਼ਾਂ ਪਤਾ ਲੱਗਣੀਆਂ ਸਟਾਰਟ ਹੋਈਆਂ ਜਾਂ ਉਹਨੇ ਆਪਣੀ ਲੜਕੀ ਦੇ ਬੁੱਕਸ ਵਗੈਰਾ ਨੂੰ ਫੋਲਿਆ, ਤਾਂ ਉਹਦੇ ਵਿੱਚ ਉਹਨੇ ਮੈਡਮ ਅਮਨਦੀਪ ਦੇ ਖਿਲਾਫ ਜਿਹੜੇ ਆ ਕੁਝ ਚੀਜ਼ਾਂ ਲਿਖੀਆਂ ਸੀ, ਜਿਨ੍ਹਾਂ ਦੀ ਇਨਕੁਆਰੀ ਹੋਈ ਤੇ ਇਨਕੁਆਰੀ ਤੋਂ ਬਾਅਦ ਇਹ ਪਰਚੇ ਦੀ ਸਾਡੇ ਕੋਲ ਦਰਜ ਹੋਇਆ ਸੀ।
ਹੁਣ ਤੱਕ ਕੋਈ ਗ੍ਰਿਫਤਾਰੀ ਹੋਈ ਮੈਡਮ?
ਨਹੀਂ, ਹਜੇ ਤੱਕ ਜਿਹੜੇ ਆ 8/6/2024 ਨੂੰ ਪਰਚਾ ਦਰਜ ਹੋਇਆ ਹੈ। ਹਜੇ ਅਸੀਂ ਰੇਡ ਕਰ ਰਹੇ ਹਾਂ ਐਂਡ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਕਿੰਨੇ ਜਣਿਆਂ ਤੇ ਉਹ ਕੀਤਾ ਗਿਆ ਜੀ ਟੋਟਲ?
ਮੈਡਮ ਅਮਨਦੀਪ ਕੌਰ ਜਿਹੜੇ 21 ਦੋਸ਼ੀ ਨੇ, ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ।